ਜੀ ਸਤਿ ਸ੍ਰੀ ਅਕਾਲ ਜੀ, ਅਸੀਂ ਖੜੇ ਆ ਭੱਗੂਪੁਰ ਸੈਂਟਰ ਦੇ ਵਿੱਚ। ਮੇਰੇ ਨਾਲ ਵੀਰ ਮੇਰੇ ਦਿਲਬਾਗ ਸਿੰਘ ਜੀ ਆ ਤੇ ਨਾਲ ਹੋਰ ਪਿੰਡ ਦੇ ਸਾਡੇ ਵੀਰ ਸੱਜਣ ਮਿੱਤਰ ਆ, ਬਜ਼ੁਰਗ ਆ, ਕਿਉਂਕਿ ਇਹ ਚਾਹੁੰਦੇ ਆ ਪੰਜਾਬ ਦੇ ਵਿੱਚ ਖਸਖਸ ਦੀ, ਅਫੀਮ ਪੋਸਤ ਦੀ ਖੇਤੀ ਜੀ, ਕਿਉਂਕਿ ਅੱਜ ਤੋਂ 1966 ਦੇ ਵਿੱਚ ਬਾਗ ਸਿੰਘ ਜੀ ਬੰਦ ਹੋਈ ਆ।
ਹਾਂਜੀ, ਹਾਂਜੀ।
ਤੇ ਕਿੰਨੇ ਮੁੰਡੇ ਆ ਜਿਹੜੇ ਚਿੱਟਿਆਂ ਨਾਲ ਮਰ ਰਹੇ ਆ।
ਹਜ਼ਾਰਾਂ ਹੀ ਬੱਚਾ ਹਰ ਪਿੰਡ ਦੇ ਵਿੱਚ ਰੋਜ਼ ਇੱਕ।
ਰੋਜ਼ ਮਾਵਾਂ ਦਿਨੇ ਉੱਠਦੀਆਂ ਤੇ ਰੋਂਦੀਆਂ, ਜਿਨ੍ਹਾਂ ਦੇ ਘਰਾਂ ਦੇ ਘਰ ਖਾਲੀ ਹੋਏ।
ਰੋਂਦੀਆਂ ਵਾਂ।
ਪਰਸੋਂ ਚੌਥ ਇੱਕ ਤੇ ਵੀਡੀਓ ਪਾਈ ਵੀ ਸੀ ਮੈਂ, ਉਹਦਾ ਕੱਲਾ ਕੱਲਾ ਪੁੱਤ ਆਂਹਦਾ ਮੇਰਾ ਟੀਕਾ ਲਾ ਕੇ ਮੁੱਕ ਗਿਆ।
ਹਾਂ। ਟੀਕਾ ਲਾ ਕੇ ਮੁੱਕ।
ਉਹ ਇੰਨਾ ਵਿਚਾਰਾ ਆਪਦਾ 14 ਸਾਲਾਂ ਦਾ, 19 ਦਾ, 14 ਤੋਂ ਲੈ ਕੇ ਹਿਸਾਬ ਨਾਲ 14 ਸਾਲ ਦੀ ਉਮਰ ਤੇ ਵੀ ਬੰਦੇ ਟੀਕਾ ਲਾਈ ਜਾਂਦੇ ਆ। ਤੇ ਜੇ ਕਿਤੇ ਕੀ ਕਹਿਣਾ ਮਨ ਦੇ ਤੁਹਾਡਾ ਕੀ ਇਰਾਦਾ ਵੀ ਜੇ ਕਿਤੇ
ਖੇਤੀ ਸਾਨੂੰ ਚਾਹੀਦੀ, ਪੋਸਤ ਅਫੀਮ ਦੀ ਖੇਤੀ ਹੋਵੇ। ਸਾਡੇ ਆ ਜਿਹੜੀ ਦੁਨੀਆ, ਇਹ ਸਾਡੀ ਬਚ ਜੇ, ਯੂਥ ਸਾਡਾ ਬਚ ਜੇ, ਜੋ ਨੌਜਵਾਨੀ ਸਾਡੀ ਬਚ ਜੇ। ਜੇ ਤੁਸੀਂ ਇਹ ਕੰਮ ਨਹੀਂ ਕਰਾਉਂਦੇ, ਸਾਡੇ ਜੋ ਬੱਚੇ ਆ, ਇਹਨਾਂ ਦੀ ਗੁਰਦੇ ਤੇ ਕਿਡਨੀਆਂ ਤੇ ਅਸਰ ਪੈਂਦਾ।
ਨਜ਼ਰ ਤੇ ਵੀ।
ਨਜ਼ਰ ਤੇ ਅਸਰ ਪੈਂਦਾ। ਇਹ ਤੇ ਸਭ ਵੇਖ ਲਓ, ਪੰਜਾਬ ਦੇ ਵਿੱਚ ਹੋਰ ਵੀ ਕਿੰਨੀਆਂ ਸਟੇਟਾਂ ਹੈਗੀਆਂ, ਉਹਨਾਂ ਦੀ ਕਿਸੇ ਨੂੰ ਵੀ ਨਿਗਾਹ ਘਟਦੀ ਆ, ਸਿਰਫ ਪੰਜਾਬ ਦੀ ਕਿੰਨੀ ਐਨਕ ਲੱਗਦੀ ਆ। ਤੇ ਤੁਸੀਂ ਇਹਨਾਂ ਦੀ ਸਾਰਾ ਕਾਰਵਾਈ ਕਰੋ ਤੇ ਖੇਤੀ ਪੋਸਤ ਤੇ ਅਫੀਮ ਦੀ।
ਨਹੀਂ, ਇੱਕ ਰਾਜਸਥਾਨ 'ਚ ਵੀ ਖੇਤੀ ਹੋ ਰਹੀ ਆ।
ਰਾਜਸਥਾਨ 'ਚ ਵੀ।
ਯੂਪੀ 'ਚ ਖੇਤੀ ਹੋ ਰਹੀ ਆ, ਐਮਪੀ 'ਚ ਖੇਤੀ ਹੋ ਰਹੀ ਆ, ਕਿਉਂਕਿ ਆਪਣਾ ਜੰਮੂ 'ਚ ਵੀ ਮਿਲਦਾ, ਪੋਸਤ ਵਾਧੂ ਮਿਲਦਾ ਵਾ।
ਕਸ਼ਮੀਰ 'ਚ ਵੀ ਹੋ ਰਹੀ, ਜੰਮੂ
ਸ਼੍ਰੀਨਗਰ ਦਾ ਮਾਲ ਆ, ਗੱਡੀਆਂ ਤੇ ਜਾਂਦੇ ਉਹਨਾਂ ਬਿਲਕੁਲ ਜੀ, ਬਿਲਕੁਲ।
ਅਫੀਮ ਦੀ ਖੇਤੀ ਦਿੱਤੀ ਜਾਵੇ। ਨੌਜਵਾਨੀ ਸਾਡੀ ਬਚ ਜੇ ਤੇ ਨੌਜਵਾਨੀ ਦਾ ਸਾਡੀ ਦਾ ਭਲਾ ਹੋ ਜੇ। ਤੇ ਜੇ ਤੁਸੀਂ ਇਹ ਕੰਮ ਨਹੀਂ ਕਰਦੇ ਤਾਂ ਪੰਜਾਬ ਨੂੰ ਤੁਸੀਂ ਗੋਲੀ ਮਾਰ ਕੇ ਮਾਰ ਕੇ ਉਹ ਚੰਗਾ ਵਾ।
ਹਾਂ, ਬਿਲਕੁਲ ਜੀ, ਸਿਆਪਾ ਨਿਬੜੇ। ਤੇ ਜੇ ਮਾਵਾਂ ਵੇਖੋ ਰੋਂਦੀਆਂ ਜਰੀਆਂ ਨਹੀਂ ਜਾਂਦੀਆਂ।
ਵਾਧਾ ਘਾਟਾ ਬਾਹਰ ਤੁਰਿਆ ਜਾਂਦਾ ਤੇ ਯੂਰਪ ਦੇ ਵਿੱਚ ਸਾਰੇ ਦੇ ਵਿੱਚ ਅਫੀਮ ਪੋਸਤ ਦੀ ਖੇਤੀ ਆ।
ਹਾਂਜੀ।
ਅਮਰੀਕਾ 'ਚ ਵਾਧੂ ਪਈ, ਹਰ ਦੇਸ਼ਾਂ 'ਚ, ਸਾਡੇ ਦੇਸ਼ ਨੂੰ ਕੀ ਅੱਗ ਲੱਗੀ?
ਬਿਲਕੁਲ ਜੀ, ਖਰੀ ਗੱਲ ਕੀਤੀ ਬਾਗ ਸਿੰਘ ਨੇ, ਬਹੁਤ ਵਧੀਆ।
ਰਾਜਸਥਾਨ, ਐਮਪੀ, ਮਹਾਰਾਸ਼ਟਰ ਸਾਰਿਆਂ ਦੇ ਵਿੱਚ ਵਾਧੂ ਖੇਤੀ ਆ।
ਬਿਲਕੁਲ ਜੀ।
ਜੰਮੂ ਦੇ ਵਿੱਚ, ਤੇ ਸਾਡੇ ਪੰਜਾਬ ਨੂੰ ਕੀ ਗੱਲ ਜਿੱਥੇ ਖਾਂਦੇ ਆ।
ਬਿਲਕੁਲ ਜੀ।
ਉੱਥੇ ਕੋਈ ਖਾਂਦਾ ਨਹੀਂ, ਉਹ ਵੇਚਦੇ ਆ। ਤੇ ਤੁਸੀਂ ਖਾਣ ਵਾਲਿਆਂ ਨੂੰ ਬੀਜਣ ਦੱਸ ਦਿਓ ਕਿ ਤੁਸੀਂ ਜਿਹੜਾ ਵੇਚਣ ਵਾਲਿਆਂ ਨੂੰ ਦਿੱਤੀ ਆ।
ਬਿਲਕੁਲ ਜੀ।
ਇਹ ਠੇਕੇ ਖੋਲ੍ਹੇ ਤਾਂ ਲੋਕ ਪੈਸੇ ਕਮਾਉਂਦੇ ਪੰਜਾਬ
ਮੰਨ ਕੇ ਚਲੋ ਜੇ ਆਪਾਂ ਨੂੰ 1000 1500 ਦੀ ਕਿਤੇ ਕਿਲੋ ਲੈਣੀ ਵੀ ਪਵੇ ਤੇ ਅਸੀਂ ਜਾ ਕੇ ਠੇਕੇ ਤੇ ਪੈਸਾ ਵੀ ਸਰਕਾਰੀ ਖਜ਼ਾਨੇ 'ਚ ਜਾਵੇ।
ਉਹ ਸਰਕਾਰੀ ਖਜ਼ਾਨੇ ਜਾਵੇ, ਅਸੀਂ ਤੁਹਾਨੂੰ ਉਹੀ ਤੁਹਾਨੂੰ ਪੈਸੇ ਦਿੱਤੇ ਜਾਣ, ਖਜ਼ਾਨੇ 'ਚ ਜਾਵੇ ਤੇ ਸਾਡਾ ਉਹ ਦੇਸ਼ ਉੱਚਾ ਹੋਵੇ।
ਉਹ ਜਿਹੜਾ ਖਜ਼ਾਨਾ ਸਰਕਾਰ ਦੱਸਦੀ, ਖਜ਼ਾਨਾ ਵੀ ਉਛਲ ਉਛਲ ਕੇ ਨਾ ਤੇ ਨੀਵੇਂ ਤੱਕ ਹੋ ਗਈ।
ਬਾਹਰ ਆਵੇ।
ਬਿਲਕੁਲ ਜਿਹੜੀ
ਇਹ ਬੰਦ ਕਰੋ, ਆਹ ਬੰਦ ਕਰਕੇ ਤੇ ਤੁਸੀਂ ਫਿਰ ਇਹੋ ਸਾਨੂੰ ਦੇ ਦਿਓ ਪੋਸਤ ਅਫੀਮ ਦੀ ਖੇਤੀ, ਹੋਰ ਕੋਈ ਚੀਜ਼ ਨਹੀਂ ਚਾਹੀਦੀ।
ਤੇ ਜੇ ਜਵਾਨੀ ਬਿਲਕੁਲ।
ਫੇਰ ਬਚਦੀ ਨਹੀਂ, ਉਹਨਾਂ ਜਵਾਨੀ ਨਹੀਂ ਬਚਦੀ।
ਮੁੱਲ ਲੈਣ ਨੂੰ ਤਿਆਰ ਆ, ਵੇਖੋ।
ਲੈਣ ਨੂੰ ਵੀ ਤਿਆਰ ਆ।
ਬਿਲਕੁਲ ਜੀ, ਬਿਲਕੁਲ। ਬਜ਼ੁਰਗ ਦੱਸਦੇ 1500, 2000 ਨੂੰ ਜੇ ਕਿਲੋ ਮਿਲੇ ਨਾ, ਤੇ ਅਸੀਂ ਲੈਣ ਨੂੰ ਵੀ ਤਿਆਰ ਆ। ਤੇ ਯਾਰ ਬਾਕੀ ਨਾਲੇ ਪੈਸਾ ਮਾਨ ਸਰਕਾਰ ਜਦੋਂ ਪਹਿਲੋਂ ਧਰਨਿਆਂ 'ਚ ਬੈਠਦੇ ਰਹੇ ਆ ਨਾ, ਇੱਕੇ ਗੱਲ ਤੇ ਮੁੱਦਾ ਰੱਖਿਆ ਸੀ ਵੀ ਮੇਰੀ ਸਰਕਾਰ ਆਊਗੀ ਨਾ, ਤੇ ਮੈਂ ਪੰਜਾਬ 'ਚ ਖਸਖਸ ਦੀ ਖੇਤੀ ਲੈ ਕੇ ਆਊਂਗਾ। ਤੇ ਅੱਜ ਮਾਨ ਸਾਹਿਬ ਨੂੰ ਕੀ ਹੋਇਆ? ਅੱਜ ਮਾਨ ਸਾਹਿਬ ਕਿੱਥੇ ਗਏ ਨੇ? ਅੱਜ ਵੀ ਮਾਨ ਸਾਹਿਬ ਨੂੰ ਇਹ ਬਿਆਨ ਦੇਣਾ ਪੈਣਾ ਵੀ ਜੇ ਕਿਤੇ ਜਵਾਨੀ ਬਚਾਉਣੀ, ਕਿਉਂਕਿ ਘਰਾਂ ਦੇ ਘਰ ਆ, ਕਿੰਨੇ ਆਪਣੇ ਕਿਹੜੇ ਪਿੰਡ ਜਿਹੜਾ ਚਿੱਟਾ ਨਹੀਂ ਵਿਕਦਾ?
ਹਰ ਪਿੰਡ ਦੇ ਵਿੱਚ, ਵਾਧੂ। ਹਰ ਪਿੰਡ ਦੇ ਵਿੱਚ ਇੱਕ ਮੌਤ ਰੋਜ਼ ਹੁੰਦੀ ਆ।
ਰੋਜ਼ ਹੁੰਦੀ ਆ ਜੀ, ਗੱਲ ਖਰੀ ਆ।
13,500 ਪਿੰਡ ਆ ਤੇ 13,500 ਹੀ ਬੰਦਾ ਰੋਜ਼ ਮਰਦਾ ਵਾ।
ਮਰਦਾ ਵਾ ਜੀ।
ਤੇ ਜੇ ਤੂੰ 13,500 ਬੰਦਾ ਬਚਾਉਣਾ, ਵਾਧਾ
ਬਾਹਰ ਨੂੰ ਤੁਰਿਆ ਜਾਂਦਾ ਤੇ ਬਾਅਦ ਚ ਮਰਦੇ ਜਾਂਦੇ, ਰਹੇ ਇੱਥੇ ਕਿੰਨੇ ਜਣਾ ਭਈ ਯਾਦ ਕਰ ਆਖਦਾ ਰਹਿਣਾ।
ਗੱਲ ਸੁਣੋ, 84 ਚ ਵੇਖਿਆ ਮੁਲਕ ਉਦੋਂ ਕਿੰਨਾ ਗਿਆ।
ਗਿਆ।
ਹਨਾ, ਬਾਅਦ ਵਿੱਚ ਆ ਗਿਆ ਆਪਣਾ 84 ਤੋਂ ਬਾਅਦ
95, 96 ਤੱਕ।
ਹਾਂ, ਕਿੰਨਾ ਮੌਤਾਂ ਹੋਈਆਂ। ਹਾਂ। ਉਦੋਂ ਬਾਅਦ ਚ ਆ ਚਿੱਟੇ ਨੇ ਕੋਈ ਘਰਾਂ ਦੇ ਘਰ ਵਿਹਲੇ ਕਰ ਲਏ, ਜਿਹੜੇ ਰਹਿੰਦੇ ਖੂੰਹਦੇ ਉਹ ਬਾਹਰ ਨੂੰ ਚਲੇ ਤੇ ਪੰਜਾਬ ਨੂੰ ਸੰਭਾਲਣ ਵਾਲਾ ਕਿਹੜਾ ਬਚੂਗਾ?
ਬਾਹਰ ਨੂੰ ਚਲੇ
ਕੋਈ ਬੰਦਾ ਨਹੀਂ ਰਹਿਣਾ। ਇਸ ਕਰਕੇ ਮਾਨ ਸਰਕਾਰ ਨੂੰ ਬੇਨਤੀ ਆ, ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਲਾਗੂ ਕਰੋ ਤੇ ਨੌਜਵਾਨੀ ਬਚ ਸਕੇ ਤੇ ਕਿਸਾਨੀ ਬਚ ਸਕੇ। ਬਾਕੀ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।